ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਬਸ ਵਧੀਆ, ਕਿਰਪਾ ਮਹਾਰਾਜ ਦੀ, ਤਾਂ ਭਰਾਵਾਂ ਦੀ ਵੀ ਕਿਰਪਾ ਵਾ।
ਠੀਕ ਹੈ ਜੀ। ਤੇ ਕਿੱਦਾਂ ਵੇਖ ਗਿਆ ਮਾਲ ਪਹਿਲਾਂ?
ਹਾਂ, ਹਾਂਜੀ ਹਾਂਜੀ, ਵਿਕੀ ਹੈ ਇੱਕ ਆ ਵੀ ਮੈਂ ਵਿਕੀ ਆ ਤੇ ਵੱਡੀ ਮੈਂ ਵੇਚੀ ਆ।
ਹਾਂਜੀ
ਉਹ ਮੱਝ ਦਾ ਚਲੋ ਆਪਾਂ ਤਾਂ ਵੀਡੀਓ ਪਾਉਣ ਲੱਗੇ ਆ, ਉਹ ਮੱਝ ਹਰਿਆਣੇ ਵਾਲੇ ਭਾਜੀ ਨੇ ਲਈ ਸੀ ਕਿਸੇ ਨੇ। ਮੈਂ ਵੀਡੀਓ 'ਚ ਵੀ ਇਹ ਗੱਲ ਕਹੀ, 5000 ਆਇਆ ਤੇ ਅੱਜ ਆਂਦੇ ਪੈਸੇ ਨਹੀਂ ਬਣਦੇ।
ਹਾਂਜੀ,
ਆ ਗੱਲ ਚਲੋ ਆਪਾਂ ਪੈਸੇ ਵਾਪਸ ਪਾ ਦਾਂਗੇ। ਚਲੋ ਕਿਸੇ ਭਰਾ ਨੇ ਲੈਣੀ ਹੋਊ ਤੇ ਚਲੋ ਦੱਸ ਦਿਓ, ਆਪਾਂ ਤੇ ਮੈਂ ਜਵਾਬ ਦੇਈ ਗਿਆ ਤਾਂ ਸਾਰਿਆਂ ਨੂੰ ਵੀ ਨਹੀਂ ਵਿਕੀ ਆ ਜਾਂ ਕਿੱਦਾਂ, ਬਾਕੀ ਉਹ ਪਾ ਦਿੰਦੇ ਆ।
ਠੀਕ ਹੈ। ਅੱਛਾ ਅੱਛਾ,
ਤੇ ਭਾਈ ਨੇ ਵੱਡੀ ਲਈ, ਚੱਲ ਇਹ ਵੀ ਲੱਦ ਲੁੱਦ ਦਿੰਦੇ ਆ ਹਨਾ।
ਇਹ ਵੀ ਕਰਾਉਣੇ ਗੱਲਬਾਤ ਭਾਜੀ ਹੁਣਾਂ ਨਾਲ ਵੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਐਡਰੈਸ ਇੱਕ ਵਾਰ ਫਿਰ ਬੋਲ ਦਿਓ ਆਪਣਾ।
ਐਡਰੈਸ ਵੀ ਜੀ ਪਿੰਡ ਧੀਰੇ ਕੋਟ ਆ, ਜ਼ਿਲ੍ਹਾ ਅੰਮ੍ਰਿਤਸਰ ਆ, ਸ਼ਹਿਰ ਸਾਨੂੰ ਜੰਡਿਆਲਾ ਗੁਰੂ ਪੈਂਦਾ।
ਹਾਂਜੀ
ਦਾਣਾ ਮੰਡੀ ਦੇ ਨਾਲ ਪਿਛਲੇ ਬੰਨੇ ਪਿੰਡ, ਦਾਣਾ ਮੰਡੀ ਵਾਲੀ ਸਾਈਡ ਤੇ। ਕਈ ਭਰਾ ਕਹਿੰਦੇ ਜੰਡਿਆਲੇ ਦੇ ਕਿੱਧਰਲੇ ਬੰਨੇ ਪਿੰਡ ਆ, ਦਾਣਾ ਮੰਡੀ ਵਾਲੇ ਪਿਛਲੇ ਬੰਨੇ ਜੇ।
ਹਾਂਜੀ, ਠੀਕ ਹੈ ਜੀ, ਠੀਕ ਹੈ
ਹਾਂ, ਇਧਰੋਂ ਮੱਲੀਓਂ ਆਉਂਦਿਆਂ ਵੀ ਨਹਿਰ ਲੰਘ ਕੇ ਰਸਤਾ ਆਉਂਦਾ, ਮਤਲਬ ਇਧਰੋਂ ਜਲੰਧਰ ਵੱਲੋਂ ਜਾਂ ਦੂਰੋਂ ਕਿਸੇ ਨੇ ਆਉਣਾ, ਮੰਨ ਲਓ ਇਧਰੋਂ ਖਡੂਰ ਸਾਹਿਬ, ਉਹਦਾ ਜੰਡਿਆਲਾ ਇੱਧਰ ਜੰਡਿਆਲੇ ਤੋਂ ਦੂਜੀ ਸਾਈਡ ਤੇ ਆ।
ਜੀ ਜੀ, ਠੀਕ ਆ
ਤੇ ਜੇ ਇਧਰੋਂ ਕਹਿੰਦਾ ਬਟਾਲੇ ਵੱਲੋਂ ਜਾਂ ਹੋਰ ਇਧਰੋਂ ਦੂਰੋਂ ਗਹਿਰੀ ਮੰਡੀ ਲੰਘ ਕੇ।
ਠੀਕ ਆ।
ਹਾਂਜੀ,
ਤੇ ਇਹ ਸੂਈ ਕਿ ਸੂਣ ਵਾਲੀ?
ਸੂਈ ਹੈ ਭਾਜੀ,
ਸੂਈ ਆ। ਕਿੰਨਾ ਦੁੱਧ ਭਾਜੀ ਇਹਦੇ ਕੋਲ?
ਇਹਦੇ ਕੋਲ 11 ਲੀਟਰ ਦੁੱਧ ਹੁਣ ਹੈਗਾ। ਉਹ ਚੌਥੇ ਪੰਜਵੇਂ ਦਿਨ ਦੀ ਸੂਈ, ਬੱਚਾ ਇੱਥੇ ਲਿਆਂਦਾ ਨਹੀਂ, ਬੱਚਾ ਉਹ ਪਰਾਂ ਬੱਚਾ ਜੇ, ਮਾੜਾ ਵੀਡੀਓ ਮਾਰ ਦਿਓ ਇੱਥੇ ਕਰ ਦਿਓ।
11 ਲੀਟਰ। ਹਾਂਜੀ,
ਮੈਂ ਬਾਹਰ ਨੂੰ ਕੱਢ ਲਈ।
ਤੋਰ ਕੇ ਦਿਖਾਈਏ ਭਾਜੀ।
ਆਹੋ, ਬੜੀ ਕੋਈ।
ਕੱਦ ਕਾਠ ਵਾਹ ਵੱਡਾ ਇਹਦਾ ਹਨਾ।
ਹਾਂਜੀ ਹਾਂਜੀ, ਇਹਨੂੰ ਬਾਹਰ ਨੂੰ ਅੰਦਰ ਹੀ ਕਰ, ਬਾਹਰ ਨੂੰ।
ਆ ਜਾਓ, ਆਉਣ ਦੋ, ਆਉਣ ਦੋ ਜੀ। ਬਾਕੀ ਸੋਹਣੀ ਸੁਨੱਖੀ ਪੂਰੀ ਆ, ਐ ਜੈਡ ਬਲੈਕ ਆ, ਇੱਕੋ ਰੰਗ ਕਾਲੀ ਆ। ਇੱਕ ਮੱਝ ਆਪਾਂ ਤੁਹਾਨੂੰ ਹੋਰ ਦਿਖਾਉਣੀ ਆ, ਕਾਫੀ ਵੱਡੀ ਮੱਝ ਆ ਜਿਹੜੀ।
ਹਾਂਜੀ ਹਾਂਜੀ, ਇਹ ਗੱਲ ਹੈਗੀ, ਇੱਕ ਵੀ ਵਾਲ ਚਿੱਟਾ ਨਹੀਂ ਗਾ ਮੈਂ ਤੇ ਹੈਗਾ, ਇਹ ਗੱਲ ਮੰਨਣ ਯੋਗ ਹੈ।
ਹਾਂਜੀ, ਦੂਜੀ ਮੱਝ ਵੀ ਆਪਾਂ ਦਿਖਾਉਣੀ ਤੁਹਾਨੂੰ, ਉਹ ਸੇਲ ਹੋ ਗਈ ਆ ਜਿਹੜੀ ਕੱਲ ਪਾਈ ਸੀ, ਵੱਡੀ ਹਾਥੀ ਜਿੱਡੀ ਮੱਝ ਪਾਈ ਸੀ ਨਾ ਜਿਹੜੀ, ਉਹ ਸੇਲ ਹੋ ਗਈ ਆ।
ਹਾਂਜੀ, 7 ਵਜੇ ਦੀ ਅੱਜ ਹੁਣ ਟਾਈਮ ਹੋਇਆ ਜੇ 11-12 ਵਜੇ ਹੋਣੇ ਤੇ 7 ਵਜੇ ਦੀ ਪਾਈ ਜੇ।
ਹਾਂਜੀ,
ਅੱਛਾ, ਇੱਕ ਭਰਾ ਮੈਨੂੰ ਦੁਬਾਰਾ ਆਂਦੇ ਨੇ ਵੀ ਤਰੀਕ ਦੱਸ ਦਿਆ ਕਰੋ। ਅੱਜ ਤਰੀਕ ਹੈਗੀ ਜੇ 28/8/2024।
ਇਹ ਆਪਾਂ ਉੱਪਰ ਲਿਖਦੇ ਵੀ ਆ।
ਭੁਲੇਖਾ ਪੈਂਦਾ, ਕਈ ਭਾਈ ਕਹਿੰਦੇ ਮੈਨੂੰ ਤਰੀਕ ਦਾ ਨਹੀਂ ਚੇਤਾ।
ਨਹੀਂ ਨਹੀਂ, ਆਪਾਂ ਨਾ ਤਰੀਕ ਉੱਪਰ ਲਿਖੀ ਵੀ ਹੁੰਦੀ ਹੈ, ਨੰਬਰ ਵੀ ਉੱਪਰ ਲਿਖਿਆ ਹੁੰਦਾ ਵਾ, ਤੇ ਉਹ ਵੀਰ ਪੜ੍ਹਦੇ ਨਹੀਂਗੇ, ਸਿੱਧੇ ਵੀਡੀਓ ਵੇਖਦੇ ਆ।
ਠੀਕ ਹੈ ਠੀਕ ਹੈ। ਮੈਨੂੰ ਕਈ ਕਹਿੰਦੇ ਵੀ ਤਰੀਕ ਨਹੀਂ ਦੱਸੀ, ਪੁਰਾਣੀ ਵੀਡੀਓ ਚੁੱਕ ਕੇ। ਮੈਂ ਉਹਨਾਂ ਨੂੰ ਭਾਜੀ ਉਹ ਤੇ ਪੁਰਾਣੀ ਆ, ਵੇਖ ਗਿਆ ਮਾਲ ਸਾਰਾ।
ਹਾਂਜੀ, ਤੋਰ ਵੀਰਾਂ ਨੂੰ ਆ ਜਾ ਲੈ।
ਹਾਂਜੀ, 11 ਕਿਲੋ ਤਿਆਰ ਭਾਜੀ, ਚਵਾ ਕੇ ਦੇਵਾਂਗਾ।
ਹੁਣ 11 ਕਿਲੋ ਦੁੱਧ ਤਿਆਰ ਆ ਇਹਦੇ।
ਉਹਦਾ 13 ਦੱਸਿਆ ਸੀ ਭਾਜੀ, ਉਹ 13 ਚੋਂ ਤੁਹਾਨੂੰ ਦੱਸੂਗਾ ਵੀਡੀਓ 'ਚ ਵੀ।
ਹਾਂਜੀ,
13 ਕਹੇ, ਦੋ ਡੰਗ ਚੋਈ ਉਹਨੇ, 13 ਕਿਲੋ ਆਪਣਾ ਫਿੱਟ ਕਰਕੇ ਖੜਿਆ।
ਠੀਕ ਆ।
ਬਾਕੀ ਜੇ ਬੋਲੇ ਤੇ ਮੈਂ ਹੀ
ਇਹਦੀ ਕਿਸੇ ਨੇ ਸਾਈ ਪਾਈ ਸੀ ਹਨਾ?
ਸਾਈ ਪਾਈ ਸੀ ਯੂਪੀ ਤੋਂ ਵੀ। ਚਲੋ ਭਾਜੀ ਨਾਲ ਮੈਂ ਹੁਣੇ ਵੀ ਗੱਲ ਕੀਤੀ ਆ, ਦੋ ਤਿੰਨ ਫੋਨ ਵੀ ਆਏ ਮੱਝ ਦੇ।
ਹਾਂ,
ਫਿਰ ਮੈਂ ਉਹਨਾਂ ਨਾਲ ਗੱਲ ਕੀਤੀ ਵੀ ਜੇ ਖੜਨੀ ਠੀਕ ਨੇ ਤੇ ਵਿਕਦੀ ਆ। ਉਹ ਕਹਿੰਦਾ ਵੀ ਮੈਨੂੰ 2 ਦਿਨ ਪੈਸਿਆਂ ਨੂੰ ਲੱਗ ਜਾਣੇ। ਮੈਂ ਕਿਹਾ ਚੱਲ ਭਾਜੀ ਕੋਈ ਹੋਰ ਆਊ ਤੇ ਉਹ ਲੈ ਲਿਓ, ਹੁਣ ਕਿੰਨਾ ਕੁ ਚਿਰ ਬੰਨ ਛੱਡੀਏ, 4 ਦਿਨ ਤੇ ਅੱਗੇ ਹੋ ਗਏ ਜੇ।
ਹਾਂਜੀ ਹਾਂਜੀ ਹਾਂਜੀ, ਜੀ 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 ਜੀ, ਠੀਕ ਆ।
ਬੱਚਾ ਦਾ ਉਹ ਪਰਾਂ ਜੇ ਕੈਮਰਾ ਮਾਰ ਦੋ, ਤਾਜ਼ਾ ਬੱਚਾ ਜੇ ਬੈਠਾ, ਤਾਜ਼ਾ ਬੱਚਾ, 4-5 ਦਿਨ ਹੋ ਗਏ ਸੂਈ ਨੂੰ।
ਆ ਬੱਚਾ ਬੈਠਾ ਇਹਦਾ ਹਨਾ। ਠੀਕ ਆ, ਤਾਜ਼ਾ ਹੀ ਬੱਚਾ ਆ ਜੀ ਆਵੇ। ਬਾਕੀ ਰੌਣਕ ਲੱਗੀ ਰਹਿੰਦੀ ਆ ਭਾਜੀ ਦੇ ਕੋਲ, ਸਾਰੇ ਜਣੇ ਆਏ ਆ, ਇਹਨਾਂ ਨਾਲ ਵੀ ਗੱਲਬਾਤ ਕਰਾਉਣੀ ਬਾਅਦ ਚ। ਤੇ ਪਹਿਲਾਂ ਆਪਾਂ ਮੱਝ ਦਾ ਮੁੱਲ ਦੱਸ ਦਈਏ ਉਹਦਾ ਹੈ।
ਹਾਂਜੀ ਹਾਂਜੀ,
ਤੇ ਕਿੰਨਾ ਕਰਨਾ ਭਾਜੀ ਮੁੱਲ ਦਾ?
ਮੁੱਲ ਭਾਜੀ ਉੱਦਾਂ ਦੇ 1.25 ਕਰਦੇ ਆ ਤੇ ਪਰ 1.17 ਦੀ ਮੈਂ ਦੇ ਦਾਂਗੇ, ਮਾਨਦਾਨ ਕਰ ਲਾਂਗੇ ਕੋਈ ਨਹੀਂ।
ਹਾਂਜੀ, ਮਾਣ ਤਾਣ ਕਰ ਦਿਓ ਮੌਕੇ ਤੇ। ਠੀਕ ਆ।
ਹਾਂਜੀ, ਸੋਹਣੀ ਸੁਨੱਖੀ, ਇੱਕ ਵੀ ਵਾਲ ਨਹੀਂ ਚਿੱਟਾ, ਜਿਹੜੀ ਆਪਾਂ ਆਖਦੇ ਨੇ ਵੀ 2-3 ਇੰਚ ਆਉਂਦੀ ਹੁੰਦੀ ਪੂਛ ਚਿੱਟੀ, ਉਹ ਵੀ ਹੈ ਨਹੀਂ ਹੈ ਭਾਈ, ਬਿਲਕੁਲ ਨਹੀਂ ਹੈਗੀ।
ਬਾਕੀ ਸੋਹਣੀ ਸੁਨੱਖੀ ਪੂਰੀ ਆ ਹਨਾ। ਹਾਂਜੀ, ਆਹ ਵੇਖੋ ਜੀ। ਬਾਕੀ ਰੰਗ ਬਾਜ ਸਿੰਗ ਬੜਾ ਸੋਹਣਾ ਵਾ, ਇਦਾਂ ਦੀਆਂ ਮੱਝਾਂ ਦੁੱਧ ਬਹੁਤ ਚੰਗਾ ਦਿੰਦੀਆਂ ਹਨਾ।
ਦੁੱਧ ਹਾਂਜੀ ਹਾਂਜੀ, ਇਸ ਟਾਈਮ 11 ਕਿਲੋ ਦੁੱਧ ਆ ਭਾਈ, ਪੰਜਵਾਂ ਛੇਵਾਂ ਦਿਨ ਸੂਈ ਨੂੰ ਹੋਇਆ।
ਜੀ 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 ਜੀ। ਤੇ ਕਿੰਨਾ ਕੁ ਚਵਾ ਜੂਗੀ ਇਹ?
14-15 ਕਿਲੋ ਤਾਂ ਸੌਖਾ ਚਵਾਊ, ਇਹਨਾਂ ਤੇ ਬਣਦਾ ਹੱਕ ਬਣਦਾ ਮੈਂ।
ਹਾਂਜੀ, ਠੀਕ ਆ।
ਬਾਕੀ ਸੇਵਾ ਦਾ ਭਾਜੀ ਅਗਲੇ ਦਾ ਦੁੱਧ ਤੇ ਕਰ ਲਾਂਗੇ ਭਾਜੀ, ਉਹ ਤੇ ਹੋਈ ਜਾਂਦੇ।
ਛੋੜ ਕਰ ਦਿਓ ਮੌਕੇ ਤੇ। ਬਾਕੀ ਨਾਰਾਜ਼ ਕੋਈ ਵੀ ਨਹੀਂ, ਕਿਸੇ ਨੂੰ ਵੀ ਨਹੀਂ ਕਰਦੇ ਹਨਾ।
ਨਹੀਂ ਨਾਰਾਜ਼ ਕੀਤਾ ਵੀ ਨਹੀਂ ਕਦੀ ਕਿਸੇ ਨੂੰ, ਨਾਰਾਜ਼ ਕਿਉਂ ਕਰਨਾ ਭਰਾਵਾਂ ਨੂੰ।
ਹਾਂਜੀ, ਤੇ ਬਾਕੀ ਆਪਾਂ ਵੱਡੀ ਮੱਝ ਵੀ ਪਾਈ ਸੀ ਤੇ ਵੱਡੀ ਮੱਝ ਸੇਲ ਕਰਦੀ ਆ, ਉਹ ਵੀਰ ਨਾਲ ਵੀ ਗੱਲਬਾਤ ਕਰਾ ਦਈਏ।
ਹਾਂਜੀ ਹਾਂਜੀ, ਭਰਾ ਨੇ ਲਈ, ਭਰਾ ਹੀ ਆਪਣਾ ਵੱਡਾ ਵੀਰ, ਆਪਣੇ ਲਾਗੇ ਪਿੰਡ ਆ, ਜ਼ਿਆਦਾ ਦੂਰ ਨਹੀਂ ਗਈ ਉੱਦਾਂ, ਤੇ ਛੋਟਾ ਨਹੀਂ ਆ, ਵੱਡਾ ਵਾ ਮੇਰੇ ਤੋਂ, ਮੈਂ ਆਂਦਾ ਮੈਂ ਨਿੱਕਾ ਵਾ, ਇਹ ਵੀ ਉਧਰ ਨੂੰ ਵੇਖਣ ਨੂੰ ਲੱਗਣਾ ਪਰ ਹੈ ਮੇਰੇ ਤੋਂ ਵੱਡਾ ਜੀ।
ਹਾਂਜੀ ਜੀ ਜੀ, ਠੀਕ ਆ। ਕੱਦ 'ਚ ਨਿੱਕਾ ਹੋ ਸਕਦਾ, ਉਮਰ 'ਚ ਵੱਡਾ ਹੋਊਗਾ।
ਹਾਂ ਹਾਂ ਹਾਂਜੀ ਹਾਂਜੀ, ਨਹੀਂ ਭਰਾ ਵੱਡਾ, ਇਹ ਵੀ ਚੱਲ ਲਾਗੇ ਆਂਢੀ ਗੁਆਂਢੀਆਂ ਸਾਰਿਆਂ ਨੂੰ ਪਤਾ, ਜਿਹੜੇ ਭਰਾਵਾਂ ਨੇ ਲੱਗ
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ,
ਸਤਿ ਸ਼੍ਰੀ ਅਕਾਲ ਵੀਰ ਜੀ।
ਲੱਗ ਵੇਖਣਾ।
ਕੀ ਹਾਲ ਚਾਲ ਆ ਜੀ?
ਵਧੀਆ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਧਾੜਿਆ ਜੀ।
ਠੀਕ ਆ, ਜ਼ਿਲ੍ਹਾ ਅੰਮ੍ਰਿਤਸਰ ਹੀ ਆ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ ਹੀ ਆ, ਜੰਡਿਆਲੇ ਗੁਰੂ ਦੇ ਨਾਲ ਹੀ ਆ, ਜਿੱਦਾਂ ਇਹ ਗਹਿਰੀ ਆ, ਇੰਨਾ ਕੀ ਜੰਡਿਆਲੇ ਤੋਂ ਪਰਲੀ ਸਾਈਡ ਤੇ ਧਾੜ ਪਿੰਡ ਆ।
ਹਾਂਜੀ, ਠੀਕ ਆ।
ਹਾਂਜੀ ਹਾਂਜੀ।
ਸੋਹਣੀ ਮੱਝ ਖਰੀਦ ਲਈ ਹਨਾ।
ਮੈਂ ਮੱਝਾਂ ਇਦਾਂ ਦੀ ਲਈਆਂ
ਇਹ ਸ਼ੌਂਕ ਲਈ ਰੱਖਣੀ ਆ ਇਹ ਕਿ ਕਿੱਦਾਂ?
ਸ਼ੌਂਕ ਵੀ ਆ ਵੱਡਾ ਡੰਗਰ ਖਰੀਦਣ ਦਾ, ਬਾਕੀ ਸੇਲ ਲਈ ਲਈਦਾ ਵਾ।
ਸੇਲ ਵੀ ਕਰ ਦਿੰਦੇ ਆ।
ਹਾਂ।
ਠੀਕ ਆ, ਠੀਕ ਆ, ਸਹੀ ਆ। ਤੇ ਤੁਹਾਡਾ ਵੀ ਨੰਬਰ ਦੱਸ ਦਿਓ ਫਿਰ, ਆਪਣਾ ਵੀ ਨੰਬਰ।
97798 77721।
ਨਾਮ ਕੁਲਬੀਰ ਸਿੰਘ।
ਨਾਮ ਕੁਲਵੀਰ ਸਿੰਘ, ਪਿੰਡ ਧਾੜ,
ਠੀਕ
ਜੇ ਹੁਣ ਕਿਸੇ ਨੇ
ਨੀਅਰ ਜੰਡਿਆਲਾ ਗੁਰੂ।
ਠੀਕ।
ਖਰੀਦਣੀ ਤੇ ਇਸ ਨੰਬਰ ਤੇ ਫੋਨ ਲਾ
ਤੇ ਤੁਸੀਂ ਖੁਸ਼ ਜੇ ਨਾ ਪੂਰੇ?
ਪੂਰੇ ਖੁਸ਼ ਆ ਜੀ।
ਦੋ ਟਾਈਮ ਚਵਾਈ ਕਰ ਲਈ ਹਨਾ।
ਨਹੀਂ, ਜਿੰਨਾ ਜਿੰਨਾ ਦੁੱਧ ਦੱਸਿਆ ਪੁੱਛੋ, 13 ਕਿਲੋ ਦੁੱਧ ਚੋ ਕੇ ਖੜਿਆ, ਚੋਇਆ ਵੀਰ ਨੇ ਦੋ ਟਾਈਮ।
ਹਾਂ, 13 ਕਿਲੋ ਦੋ ਟਾਈਮ ਚੋ ਕੇ ਤਸੱਲੀ ਕਰਕੇ, ਚਵਾਈ ਦੀ ਇੱਕ ਨੰਬਰ ਆ, ਦੁੱਧ ਵੀ 13 ਕਿਲੋ ਐ ਨੈਟ ਆ।
ਹਾਂਜੀ,
ਅੱਜ ਛੇ।
ਹੁਣ ਦੱਸ ਦੋ ਜੇ ਕੋਈ ਨੇ ਝੂਠ ਬੋਲਿਆ ਨਾ, ਹੁਣ ਦੱਸ ਦੋ ਸਾਹਮਣੇ ਜੇ, ਆਪਾਂ ਕੱਟਣੀ ਨਹੀਂ, ਵੀਡੀਓ ਨਹੀਂ ਕੱਟਣੀ।
ਸੂਈ ਪੰਜਵਾਂ ਦਿਨ ਜਾਂ ਛੇਵਾਂ ਦਿਨ। ਨਹੀਂ ਨਹੀਂ, ਕੋਈ ਵੀ ਮੈਂ ਤੇ ਆਨਾ ਨਾ ਵੀ ਜਿੰਨੇ ਜਿੰਨੇ ਭਰਾ
ਨਹੀਂ ਨਹੀਂ, ਕੋਈ ਝੂਠ ਨਹੀਂ ਆ ਵੀਰ ਜੀ, ਜੋ
ਹਾਂਜੀ,
ਵੀਡੀਓ ਵੇਂਦੇ ਮੈਂ,
ਕਿਹਾ ਸੀ ਉਹੋ ਹੀ ਆ।
ਠੀਕ ਆ।
ਹਾਂਜੀ, ਜਿੰਨੇ ਭਰਾ ਵੀਡੀਓ ਤੇ ਡੰਗਰ, ਹਾਂਜੀ ਹਾਂਜੀ,
ਮੱਝ ਇੱਕ ਵਾਰ ਦਿਖਾ ਦਈਏ ਹਨਾ ਆਪਾਂ ਹੁਣ,
ਹਾਂਜੀ
ਮੈਂ ਤਾਂ ਨਾ ਜਿੰਨੇ ਭਰਾ ਵੀਡੀਓ ਤੇ ਡੰਗਰ ਖੜਦੇ ਨਾ ਭਾਜੀ, ਕੋਈ ਵੀ ਕਹਦੇ ਆਪਾਂ ਗਲਤ ਕੰਮ ਕੀਤਾ ਹੋਵੇ, ਚਲੋ ਦੁੱਧ ਵੱਧ ਕਿਲੋ ਹੋ ਜੇ ਜਾਂ ਘੱਟ ਜੇ, ਉਹ ਤੇ ਚੱਲ ਆਪਾਂ ਆਂਦੇ, ਜੇ ਥਣਾ ਥੁਣਾ ਦੀ ਗਲਤ ਜਾਂ ਕੋਈ ਹੋਰ ਫਾਲਟ ਹੋਵੇ, ਆਪਾਂ ਕਦੀ ਇਹੋ ਜਿਹਾ ਕੰਮ ਹੀ ਨਹੀਂ ਕੀਤਾ।
ਕੱਦ ਕਾਠ ਚੈੱਕ ਕਰ ਲਓ। ਹਾਂਜੀ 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 ਹਾਂਜੀ। ਜੀ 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 ਜੀ। ਨਹੀਂ, ਉੱਦਾਂ ਸੋਹਣੇ ਹੁੰਦੇ ਜਿੰਨੇ ਪਸ਼ੂ ਪਾਈਦੇ ਆਪਾਂ।
ਜੇ ਮੈਂ ਕਹਿੰਦਾ ਹਾਂ ਮੈਂ ਥੋੜਾ ਜਿਹਾ ਉੱਚਾ, ਪਰ ਇਹ ਨਹੀਂ ਕਹਿ ਸਕਦਾ, ਇਹਨੇ ਕਹਿਣਾ ਮੇਰੇ ਜਿੱਡੀ ਆ। ਗੱਲ ਹੋਈ ਨਹੀਂ।
ਬੇਲ ਵੀ ਕਾਫੀ ਲੰਮੀ ਆ, ਕਾਫੀ ਪਿੱਛੇ ਹਟ ਕੇ ਦਿਖਾਉਣੇ, ਪਿੱਛੇ ਵੀ ਕੱਟੀ ਆ, ਡਬਲ ਫਾਇਦਾ।
ਹਾਂਜੀ ਹਾਂਜੀ,
ਹੁਣ ਜੇ ਅੱਗੇ ਕਿਸੇ ਨੇ ਖਰੀਦਣੀ ਹੋਵੇ ਤੇ ਤਕਰੀਬਨ ਇਦਾਂ ਦੀਆਂ ਜਿਹੜੀਆਂ ਹੁੰਦੀਆਂ ਵਾ ਮੱਝਾਂ, ਉਹਨਾਂ ਦਾ ਮੰਡੀ ਦੇ ਵਿੱਚ ਮੁੱਲ ਤਾਂ ਕਾਫੀ ਕਰਦੇ ਹਨਾ,
ਭਰਾ ਨਾਲ ਸੰਪਰਕ ਕਰ ਲਿਓ। ਹਾਂਜੀ ਹਾਂਜੀ,
ਹਾਂਜੀ।
ਤੇ ਤੁਸੀਂ ਜਾਇਜ਼ ਹੀ ਕਰਤਾ ਸੀ।
ਨਹੀਂ ਮੈਂ ਇਹ ਗੱਲ ਕਹੀ ਵੀ ਹਰਿਆਣੇ 'ਚ ਮੱਝਾਂ ਹੋਣਗੀਆਂ, ਪਰ ਇਹ ਮੁੱਲ 'ਚ ਨਹੀਂ ਹੋਣਗੀਆਂ, ਇਹ ਰੇਟ 'ਚ ਨਹੀਂ ਮਿਲੂ, ਜਿਹੜੇ ਰੇਟ 'ਚ ਭਰਾ ਵੀ ਤੁਹਾਨੂੰ ਦੇ ਦੂਗਾ।
ਜੀ। ਠੀਕ ਆ।
ਬਾਕੀ ਤੁਸੀਂ ਆਪਣੀ ਸਮਝ ਕਰਕੇ ਲੈਣੀ, ਜਿੰਨੇ ਮੱਝ ਲੈਣੀ ਇੰਨਾ ਕੰਮ ਕਰਿਓ, ਭਰਾ ਦੇ ਘਰ ਆ ਕੇ ਮੈਂ ਲਿਓ, ਫੋਨ ਤੇ ਮੱਝ ਨਾ ਲਿਓ, ਫੋਨ ਤੇ ਮੈਂ ਉਨੀ ਚੰਗੀ ਨਹੀਂ ਲੱਗਦੀ।
ਤੋਰ ਕੇ ਦਿਖਾਈਏ ਮਾੜੀ ਜਿਹੀ ਵੀ ਇੱਕ ਵਾਰ ਨਾਲ ਤੋਰੀ
ਤੋੜ ਕੇ ਵਿਖਾ ਦਿਓ ਜਿੰਨੀ ਹੈ ਨਾ ਮੈਂ ਚੰਗੀ ਆ, ਪਤਾ ਲਾਦੀ ਦਿੰਦੇ ਆ ਭਾਜੀ, ਉਹ ਗੱਡੀ ਖਲੋਤੀ ਆ, ਤੋੜ ਕੇ ਹੁਣੀ ਲਾ ਦੇਣੇ, ਬੱਚਾ ਖੋਲੀ ਹੋਣਾ।
ਲੱਦ ਦੋ, ਫੜੋ ਫੇਰ ਇਦਾਂ ਹੀ।
ਹਾਂ ਲਾ ਦੀ ਦਿੰਦੇ ਆ ਆਪਾਂ ਜ਼ਰੂਰ।
ਐਨਕਾਂ ਤੇ ਨੀ ਲਾਉਣੀ ਅੱਜ?
ਨਹੀਂ
ਕਰੋ ਜੀ ਚੈੱਕ। ਆਹ ਵੇਖੋ ਕਰਮਾਂ ਵਾਲੀ, ਚੱਲ ਕਰਮਾਂ ਵਾਲੀ।
ਕੱਟੀ ਖਾ ਚੁੱਕਣੀ ਪੈਣੀ ਗਾੜੀ, ਚੁੱਕ ਲਾ।
ਬਾਕੀ ਐਡੀ ਵੱਡੀ ਮੱਝ ਪੈਦਾ ਕਰਨ ਲਈ ਘਰ ਖਵਾਉਣਾ ਪੈਂਦਾ ਪੂਰਾ।
ਮਾੜਾ ਜਿਹਾ ਕਰਾਂ ਫੜਾ ਦੇ ਫਿਰ ਮੁੜ ਕੇ ਚੱਲੇਗੀ। ਆ ਆ ਮਾਰੇ ਫੜਾਵਾਂ ਭਰਾ ਨੂੰ ਫੜਾ ਦੇਣਾ, ਲੱਤ ਮੁੜ ਕੇ ਲਾਵਾਂਗੇ ਰੋਜ਼।
ਆਹ ਵੇਖੋ ਜੀ, ਆ ਬਾਬਾ ਮਿਹਰ ਕਰੇ, ਸੁੱਖ ਹੰਢਾਉਣੀ ਹੋਵੇ ਜੀ।
ਮਹਾਰਾਜ ਦਾ ਸੁੱਖ। ਬਿਲਕੁਲ ਜੀ ਬਿਲਕੁਲ।
ਇੱਧਰ ਦੀ ਗੱਡੀ
ਹਾਂਜੀ ਹਾਂਜੀ, ਆ ਦੀ ਗਾੜੀ ਆ। ਸਹੀ ਗੱਲ ਹੈ। ਬਾਕੀ ਤਾਂ ਹੀ ਮੈਂ ਨਾ ਵੀ ਜਿੰਨੇ ਮੈਂ ਲੈਣੀ ਵੀਰ ਦੇ ਕੋਲ ਆ ਕੇ ਮੱਝ ਲਿਓ, ਫੋਨ ਤੇ ਨਾ ਖਰੀਦੋ।
ਜੀ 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 ਜੀ।
ਫੋਨ ਤੇ ਮੈਂ ਜਿਹੜੀ ਮੌਕੇ ਤੇ ਵੱਡੀ ਲੱਗਦੀ ਹੈ।
ਜਿੱਦਾਂ ਕਹਿ ਨਹੀਂ ਜਾਂਦੇ ਹਾਥੀ ਬਹੁਤ ਵੱਡਾ ਹੁੰਦਾ ਵਾ, ਹੈਂ, ਤੇ ਇਹ ਹਾਥੀ ਜਿੱਡੀ ਮੱਝ ਆ।
ਹਾਂਜੀ ਹਾਂਜੀ, ਬਿਲਕੁਲ ਵੀਰ ਜੀ ਬਿਲਕੁਲ। ਹਾਂ ਤੇਰੀ ਮੱਝ।
ਆਹ ਕਰੋ ਚੈੱਕ, ਮਗਰ ਵੀ ਕੱਟੀ ਤੇ ਆਪ ਵੀ ਅਜੇ ਕੱਟੀ।
ਹਾਂਜੀ ਹਾਂਜੀ। ਲੈ ਆ ਫਿਰ ਬਾਹਰ ਆ ਨੂੰ ਚੁੱਕ ਲਾਉਣੀ ਗਾੜੀ ਖੜੀ, ਬੱਚਾ ਲੈ ਲੈ ਗਾੜੀ।
ਆ ਜਾਓ।
ਚੁੱਕ ਲੈ ਲਾਡੀ, ਚੁੱਕਿਆ ਇਹਨਾਂ ਚੁੱਕ ਲਾ ਪਰਾਂ, ਚੁੱਕ ਲਾ, ਤੁਰੀ ਜਾਊਗੀ। ਮੈਂ ਜ਼ੋਰ ਨਾਲ ਜਾਨ ਨਹੀਂ ਚੁੱਕੀ ਜਾਂਦੀ, ਨਹੀਂ ਚੁੱਕੀ, ਚੁੱਕ ਫੇਕੀ ਜਾਂਦੀ ਆ ਤੂੰ ਨਾ ਨਾ ਚੁੱਕ ਲੈਣਾ ਤੇ ਫੇਕੋ।
ਉਹ ਭੱਜਾ ਜਾਂਦਾ।
ਆ ਵੇਖ ਲਓ ਵੀ ਨਾਲ ਵੀਰ ਨੇ ਫੁਲਕਾਰੀ ਵੀ ਦਿੱਤੀ ਜੇ।
ਹਾਂਜੀ, ਨਹੀਂ ਇਹੋ ਜਿਹੀ ਮੈਂ ਤੇ ਫੁਲਕਾਰੀਆਂ ਭਾਵੇਂ ਦੋ ਪਾ ਦਿੰਦੇ, ਕਿਹੜੀ ਗੱਲ ਹੈ।
ਵੀਰ ਨੇ ਕੱਲ ਦੋ ਪਾਈਆਂ ਸੀ, ਦਿੱਤੀ ਅੱਜ ਇੱਕ ਆ। ਕੱਲ ਦੋ ਪਾਈਆਂ ਸੀ, ਕੱਲ ਦੋ ਪਾਈਆਂ ਸੀ।
ਹਾਂਜੀ, ਨਹੀਂ ਆਈਆਂ ਹੀ ਦੋ ਹੀ ਕੱਲੇ ਤੇ ਇੱਕ ਇਕੱਲੀ ਦੇ ਸੂਤਰ ਹੀ ਨਹੀਂ ਆਉਂਦਾ ਤੇ।
ਠੀਕ ਹੈ, ਠੀਕ ਆ।
ਹਾਂਜੀ, ਤੇ ਲਾਦੇ ਲਾਦੇ ਤਾਂ ਲਾਦੇ
ਆ ਵੇਖੋ ਜੀ, ਗੱਡੀ ਵੀ ਵੱਡੀ ਲਿਆਇਆ ਵੀਰ ਪੂਰੀ।
ਲੱਦ ਯਾਰ ਬੱਚੇ
ਬੱਚੇ ਨੂੰ ਏਦਾਂ ਨਹੀਂ ਲੱਦਿਆ ਜਾਂਦਾ।
ਬੱਚਾ ਚੁੱਕ ਕੇ ਲੱਦੋ ਜੀ।
ਕਿਆ ਨਹੀਂ
ਵੇਖੋ ਸਿੱਧੀ ਕਰਕੇ, ਸਿੱਧੀ ਕਰਕੇ, ਸਿੱਧੀ ਕਰਕੇ।
ਨਿੱਕੀ ਗੱਡੀ ਤੇ ਆਉਣੀ ਨਹੀਂ ਭਾਜੀ, ਆਉਣੀ ਇਹਦੇ ਚ ਹੀ। ਮੈਂ ਨਾ ਥੱਲਿਓਂ ਚੜ ਗਈ ਉੱਥੋਂ ਲੱਦੀ ਨਾ, 4 ਫੁੱਟ ਦੀ ਗੱਡੀ ਹੁੰਦੀ ਆ।
ਆਹ ਵੇਖੋ ਇਹ ਕਿੱਡੀ ਉੱਚੀ ਆ, ਗੱਡੀ ਦੇ ਨਾਲੋਂ ਬਾਹਰ ਜਾਂਦੀ ਜੇ।
ਹਾਂਜੀ, 4 ਫੁੱਟ ਦੀ ਬਲੈਰੋ ਹੁੰਦੀ, ਜਿੱਥੇ ਪਿਛਲੇ ਘਰੋਂ ਲਈ ਨਾ।
ਹਾਂਜੀ,
ਚਲੋ ਕਿਹੜਾ ਵਪਾਰੀ ਜਿਹਦੇ ਕੋਲ ਲਈ, ਉੱਥੇ ਕਿਹੜਾ ਲੱਦਣ ਨੂੰ ਥਾਂ ਸੀ ਤੇ।
ਲਓ ਜੀ ਲੱਦਤੀ ਆ।
ਹਾਂਜੀ
ਤੁਸੀਂ ਵੀ ਖੁਸ਼ ਜੇ ਨਾ ਪੂਰੇ?
ਹਾਂਜੀ ਹਾਂਜੀ, ਖੁਸ਼ ਆ ਵੀਰ। ਭੈਣ ਭਰਾ ਮਿਲਣ ਹੀ ਆਏ ਨੇ, ਇੰਨਾ ਇੰਨਾ ਖੁਸ਼ ਹੋ ਜਾਣਾ ਡੰਗਰ ਵੇਚਣ ਵਾਲੀ।
ਵੀਰ ਤਾਂ ਖੁਸ਼ ਹੀ ਰਹਿੰਦਾ ਹਨਾ।
ਹਾਂਜੀ, ਆਪਾਂ ਰਹੀਦਾ ਹੀ ਖੁਸ਼ ਆ।
ਭਾਜੀ ਤੁਹਾਨੂੰ ਵਧਾਈਆਂ ਹੋਣ।
ਤੁਹਾਨੂੰ ਵੀ ਵੀਰ ਜੀ ਤੇ ਵੇਖਣ ਵਾਲੇ ਸਾਰੇ ਭਰਾਵਾਂ ਨੂੰ ਵੀ ਨਾਲ
ਹਾਂਜੀ ਹਾਂਜੀ,
ਜੀ ਜੀ ਜੀ,
ਨਾਲ ਵਧਾਈਆਂ।
ਬਿਲਕੁਲ।
ਠੀਕ ਹੈ ਜੀ।
ਵੇਖੋ ਇਹ ਸਰਕਲ ਆ, ਭੈਣ ਭਰਾਵਾਂ ਤੋਂ ਬਗੈਰ ਨਹੀਂ ਹੈਗਾ ਕਿਸੇ ਕੰਮ ਦਾ।
ਇਦਾਂ ਦੇ ਵੀਰਾਂ ਸਿਰ ਤੇ ਹੀ ਸਾਡਾ ਵੀ ਕੰਮ ਚੱਲਦਾ ਵਾ ਜਿਹੜੇ ਖਰੀਦਦੇ ਆ।
ਇਹ ਤੇ ਜਾਨ ਆ ਆਪਣੀ, ਇਹ ਤੇ ਜਾਨ ਆ।
ਹਾਂਜੀ,
ਇਹਨੂੰ ਤੇ ਪਿਆਰ ਨਾਲ ਹੀ ਮੈਂ ਦੇਤੀ ਆ।
ਠੀਕ ਹੈ, ਠੀਕ ਹੈ, ਚਲੋ ਚੰਗੀ ਗੱਲ।
ਹਾਂਜੀ,
ਠੀਕ ਆ ਵੀਰ ਜੀ।
ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਬਸ ਠੀਕ ਆ, ਫੋਨ ਤੇ ਲੱਗੇ ਰਵਾਂਗੇ, ਕਰਦੇ ਰਵਾਂਗੇ ਗੱਲਾਂ ਜਿੱਦਾਂ ਕੋਈ।
ਬਾਕੀ ਫੋਨ ਕਰ ਲੈਣ, ਵੀਰ ਦਾ ਨੰਬਰ ਵੀ ਆਪਾਂ ਚਲਾ ਦੇਣਾ ਵਾ ਤੇ ਵੀਰ ਨੂੰ ਫੋਨ ਕਰ ਲਿਓ ਜੀ।
ਹਾਂਜੀ ਹਾਂਜੀ,
ਠੀਕ ਹੈ, ਵੀਡੀਓ ਕਰ ਦਿਓ ਸ਼ੇਅਰ ਜੀ, ਧੰਨਵਾਦ।
ਛੋੜ ਦੋ।